ਪ੍ਰਧਾਨਮੰਤਰੀ Narendra Modi ਆਪਣੇ ਪੰਜ ਦਿਨਾਂ ਜਾਪਾਨ ਦੌਰੇ ਦੇ ਲਈ ਰਵਾਨਾ ਹੋ ਗਏ ਨੇ... ਏਅਰ ਇੰਡੀਆ ਦੇ ਵਿਸ਼ੇਸ਼ ਜਹਾਜ਼ ਰਾਹੀਂ ਮੋਦੀ ਰਵਾਨਾ ਹੋਏ... ਤਿੰਨ ਸਤੰਬਰ ਤੱਕ ਮੋਦੀ ਜਾਪਾਨ ਦੌਰੇ ਤੇ ਰਹਿਣਗੇ... ਪੀਐਮ ਮੋਦੀ ਜਾਪਾਨ ਦੇ ਵਿੱਚ ਪਹਿਲਾਂ ਕਿਓਟੋ ਅਤੇ ਫਿਰ ਰਾਜਧਾਨੀ ਟੋਕੀਓ ਜਾਣਗੇ... ਜਾਪਾਨ ਦੇ ਪ੍ਰਧਾਨ ਮੰਤਰੀ ਸ਼ਿੰਜੋ ਅਬੇ ਪ੍ਰੋਟੋਕੋਲ ਤੋੜਦੇ ਹੋਏ ਮੋਦੀ ਨੂੰ ਕਿਓਟੋ ਰਸੀਵ ਕਰਨ ਆਉਣਗੇ... ਕੱਲ ਦੋਹਾਂ ਦੇਸ਼ਾਂ ਦੇ ਪ੍ਰਧਾਨ ਮੰਤਰੀ ਤੋਜੀ ਮੰਦਰ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣਗੇ... ਮੋਦੀ ਕਿਓਟੋ ਦੇ ਗਵਰਨਰ ਅਤੇ ਮੇਅਰ ਦੇ ਨਾਲ ਵੀ ਮੁਲਾਕਾਤ ਕਰਨਗੇ... ਇੱਕ ਸਤੰਬਰ ਨੂੰ ਦੋਹਾਂ ਮੁਲਕਾਂ ਵਿਚਾਲੇ ਦੋ ਪੱਖੀ ਗੱਲਬਾਤ ਹੋਵੇਗੀ... ਯਾਤਰਾ ਦੌਰਾਨ ਮੋਦੀ ਜਾਪਾਨ ਨੂੰ ਭਾਰਤ ਦੇ ਵਿਕਾਸ ਦੇ ਵਿੱਚ ਵੱਡਾ ਸਹਿਯੋਗੀ ਬਣਾਉਣ ਤੇ ਜ਼ੋਰ ਦੇਣਗੇ... ਦਿੱਲੀ ਮੁੰਬਈ ਉਦਯੋਗਿਕ ਕਾਰੀਡੋਰ, ਬੁਲੇਟ ਟ੍ਰੇਨ, ਐਨਫੀਬੀਅਸ ਜਹਾਜ਼ ਖਰੀਦਣ ਤੇ ਸਿਵਲ ਨਿਊਕਲੀਅਰ ਟੈਕਨੋਲੋਜੀ ਦੇ ਵਿੱਚ ਜਾਪਾਨ ਦੀ ਹਿੱਸੇਦਾਰੀ ਨੂੰ ਵਧਾਉਣ ਤੇ ਗੱਲਬਾਤ ਹੋਵੇਗੀ... ਪਚਾਸੀ ਮਿਲੀਅਨ ਡਾਲਰ ਦੇ ਵਪਾਰਕ ਸਮਝੌਤੇ ਤੇ ਵੀ ਹਸਤਾਖਰ ਹੋ ਸਕਦੇ ਨੇ... Narendra Modi ਦਾ ਸੱਤ ਸਾਲਾਂ ਵਿੱਚ ਤੀਜਾ ਜਾਪਾਨ ਦੌਰਾ ਹੈ... ਦੋ ਹਜ਼ਾਰ ਸੱਤ ਤੇ ਦੋ ਹਜ਼ਾਰ ਬਾਰਾਂ 'ਚ ਮੋਦੀ ਗੁਜਰਾਤ ਦੇ ਮੁੱਖ ਮੰਤਰੀ ਦੇ ਤੌਰ ਤੇ ਜਾਪਾਨ ਦੌਰੇ ਤੇ ਗਏ ਸੀ... ਜਾਪਾਨ ਦੇ ਪੀਐਮ ਸ਼ਿੰਜੋ ਅਬੇ ਮੋਦੀ ਦੇ ਕਾਫੀ ਚੰਗੇ ਤੇ ਕਰੀਬੀ ਦੋਸਤ ਨੇ।